ਐਸਪੀ ਸਾਹਿਬ ਪਾਟਿਆ ਜਿਹਾ ਕੁੜਤਾ ਪਜਾਮਾ ਪਾ ਕੇ, ਗਰੀਬ ਮਜ਼ਦੂਰ ਦਾ ਭੇਸ ਵੱਟ ਕੇ ਸਿੱਧਾ ਥਾਣੇ ਦੇ ਬਾਹਰ ਪਹੁੰਚ ਜਾਂਦੇ ਹਨ। ਨਾਲ ਹੀ ਕੁੜੀ ਦੇ ਪਿਤਾ ਜੀ ਨੂੰ ਵੀ ਲੈ ਲੈਂਦੇ ਹਨ, ਜਿਨ੍ਹਾਂ ਦੀ ਕੁੜੀ ਨੂੰ ਗਲਤ ਤਰੀਕੇ ਦੇ ਨਾਲ ਇਹ ਜਿਹੜਾ ਥਾਣੇਦਾਰ ਹੈ ਉਸਨੇ ਅੱਧੀ ਰਾਤ ਨੂੰ ਚੱਕ ਲਿਆ ਸੀ। ਹਾਂਜੀ, ਥਾਣੇ ਦੇ ਵਿੱਚ ਪਹੁੰਚਦੇ ਹਨ ਅਤੇ ਸਿੱਧਾ ਥਾਣੇਦਾਰ ਦੇ ਮੂੰਹ ਤੇ ਕਹਿ ਦਿੰਦੇ ਹਨ ਕਿ ਥਾਣੇਦਾਰਾ, ਕੁੜੀ ਨੂੰ ਛੱਡ ਦੇ, ਦੇਖ ਰਾਤ ਬਹੁਤ ਹੋ ਗਈ ਹੈ, ਰਾਤ ਨੂੰ ਕੁੜੀਆਂ ਨੂੰ ਤੁਸੀਂ ਥਾਣੇ ਦੇ ਵਿੱਚ ਨਹੀਂ ਰੱਖ ਸਕਦੇ ਅਤੇ ਇਸ ਟਾਈਮ ਤੁਹਾਨੂੰ ਛੱਡਣਾ ਪਵੇਗਾ। ਥਾਣੇਦਾਰ ਨੂੰ ਦੇਖ ਕੇ ਬੜਾ ਗੁੱਸਾ ਆ ਜਾਂਦਾ ਹੈ ਵੀ ਇੱਕ ਦੋ ਕੌੜੀ ਦਾ ਇਨਸਾਨ, ਗਰੀਬ ਮਜ਼ਦੂਰ ਕਿਸਾਨ ਮੈਨੂੰ ਕਹਿ ਰਿਹਾ ਵੀ ਮੈਂ ਕੁੜੀ ਨੂੰ ਛੱਡਦਾ, ਇਹਦੀ ਹਿੰਮਤ ਕਿਵੇਂ ਹੋਈ? ਇੱਕ ਵੱਟ ਕੇ ਚਪੇੜਾ ਐਸਪੀ ਸਾਹਿਬ ਦੀ ਗੱਲ੍ਹ ਤੇ ਲਾ ਦਿੰਦੇ ਹਨ ਅਤੇ ਬਾਅਦ ਦੇ ਵਿੱਚ ਐਸਪੀ ਸਾਹਿਬ ਜੋ ਉਸ ਨਾਲ ਕਰਦੇ ਹਨ ਥਾਣੇਦਾਰ ਨਾਲ, ਉਸੇ ਹੀ ਵਕਤ ਦੇਖ ਕੇ ਰਹਿ ਜਾਣਾ ਹੈਰਾਨ ਮਿਸਾਲ ਹੈ ਜੀ। ਹਾਂਜੀ ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਆਪਾਂ ਗੱਲ ਕਰ ਰਹੇ ਹਾਂ ਜੀ ਪਟਿਆਲਾ ਸ਼ਹਿਰ ਦੀ। ਪਟਿਆਲਾ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਇੱਕ ਕਾਂਡ ਹੋ ਜਾਂਦਾ ਹੈ, ਜਿੱਥੇ ਇੱਕ ਕੁੜੀ ਜਿਹੜੀ ਹੈ ਉਹ ਮੋਲ ਦੇ ਵਿੱਚ ਡਿਊਟੀ ਕਰਦੀ ਹੈ। ਕੁੜੀ ਕਾਫੀ ਗਰੀਬ ਸੀ ਅਤੇ ਪੜ੍ਹਨ ਦੇ ਵਿੱਚ ਹੁਸ਼ਿਆਰ ਸੀ, ਲੇਕਿਨ ਮਜਬੂਰੀ ਵਜੋਂ ਉਸ ਨੂੰ ਉਸ ਮੋਲ ਦੇ ਵਿੱਚ ਡਿਊਟੀ ਕਰਨੀ ਪੈਂਦੀ ਸੀ। ਕੁੜੀ ਦਾ ਹਮੇਸ਼ਾ ਤੋਂ ਸੁਪਨਾ ਸੀ ਵੀ ਮੈਂ ਕਦੇ ਨਾ ਕਦੇ ਕੋਈ ਵੱਡੀ ਅਫਸਰ ਬਣਾਂ, ਕੋਈ ਆਈ ਏ ਐਸ, ਕੋਈ ਥਾਣੇਦਾਰ, ਕੋਈ ਐਸ ਡੀ ਐਮ ਜਾਂ ਫਿਰ ਕਲੈਕਟਰ ਬਣਾਂ ਅਤੇ ਇਸ ਦੇਸ਼ ਦੀ ਸੇਵਾ ਕਰਾਂ ਅਤੇ ਆਪਣੇ ਮਾਤਾ ਪਿਤਾ ਦਾ ਨਾਮ ਉੱਚਾ ਕਰਾਂ। ਹਾਂਜੀ, ਲੇਕਿਨ ਉਸਦੇ ਘਰ ਦੇ ਬਹੁਤ ਗਰੀਬ ਸਨ, ਉਸਦੀ ਪੜ੍ਹਾਈ ਦਾ ਖਰਚਾ ਨਹੀਂ ਉਠਾ ਸਕਦੇ ਸੀ, ਤਾਂ ਕਰਕੇ ਛੋਟੀ ਉਮਰ ਦੇ ਵਿੱਚ ਹੀ ਆਪਣੀ ਪੜ੍ਹਾਈ ਦੇ ਵਿਚਕਾਰ ਉਸ ਨੂੰ ਡਿਊਟੀ ਕਰਨੀ ਪੈਂਦੀ ਸੀ ਅਤੇ ਪਾਰਕਿੰਗ ਦੀਆਂ ਟਿਕਟਾਂ ਇਕੱਠਾ ਕਰਦੀ ਸੀ। ਧਿਆਨ ਰੱਖਿਆ ਕਰਦੀ ਸੀ ਵੀ ਕੋਈ ਵੀ ਗਲਤ ਪਾਰਕਿੰਗ ਇੱਥੇ ਨਾ ਲਗਾਵੇ। ਉਸਦੀ ਪੱਕੀ ਡਿਊਟੀ ਮੋਲ ਵਾਲਿਆਂ ਨੇ ਲਗਾ ਰੱਖੀ ਸੀ ਤੇ ਕਹਿ ਰੱਖਿਆ ਸੀ ਵੀ ਭਾਵੇਂ ਕੋਈ ਮਰਜ਼ੀ ਆਵੇ, ਗਲਤ ਪਾਰਕਿੰਗ ਤੁਸੀਂ ਲਾਣ ਨਹੀਂ ਦੇਣੀ ਅਤੇ ਜੇਕਰ ਕੋਈ ਬਾਹਲਾ ਮਾੜਾ ਕੰਮ ਕਰਦਾ ਹੈ ਉਸ ਨੂੰ ਰੋਕਣਾ ਹੈ ਅਤੇ ਜੇਕਰ ਕੋਈ ਮਾੜਾ ਕੰਮ ਕਰਦਾ ਹੈ ਉਸ ਨੂੰ ਰੋਕਣਾ ਹੈ ਵੀ ਆਪਣੇ ਮੋਲ ਦੇ ਵਿੱਚ ਇਹ ਕੰਮ ਨਾ ਕਰੇ, ਬਾਹਰ ਜਾ ਕੇ ਜਿੱਥੇ ਮਰਜ਼ੀ ਜੋ ਮਰਜ਼ੀ ਕਰੇ। ਤਾਂ ਕਰਕੇ ਉਹ ਕੁੜੀ ਆਪਣੀ ਡਿਊਟੀ ਨਿਭਾ ਰਹੀ ਸੀ ਅਤੇ ਜਦੋਂ ਵੀ ਕੋਈ ਗਲਤ ਪਾਰਕਿੰਗ ਲਗਾ ਦਿੰਦਾ ਸੀ ਨਾ, ਤਾਂ ਤੁਰੰਤ ਉਹ ਕੁੜੀ ਉਸ ਨੂੰ ਆਖ ਦਿੰਦੀ ਸੀ ਵੀ ਤੁਸੀਂ ਇੱਥੋਂ ਪਾਰਕਿੰਗ ਨਾ ਲਗਾਓ, ਨਹੀਂ ਤਾਂ ਫਿਰ ਅੰਜਾਮ ਬੁਰਾ ਹੋਵੇਗਾ, ਮੈਂ ਪੁਲਿਸ ਨੂੰ ਬੁਲਾ ਰਹੀ ਹਾਂ। ਲੇਕਿਨ ਇੰਨਾ ਕਹਿੰਦੇ ਹੀ ਤੁਰੰਤ ਉਹ ਬੰਦਾ ਉੱਥੋਂ ਗੱਡੀ ਆਪਣੀ ਹਟਾ ਲੈਂਦਾ ਅਤੇ ਉਸ ਦਾ ਕੰਮ ਵਧੀਆ ਚੱਲ ਰਿਹਾ ਸੀ। ਲੇਕਿਨ ਇੱਕ ਦਿਨ ਕੁਝ ਅਜਿਹਾ ਹੁੰਦਾ ਹੈ ਵੀ ਉਸ ਨਾਲ ਬਹੁਤ ਜ਼ਿਆਦਾ ਮਾੜੀ ਹੋ ਜਾਂਦੀ ਹੈ। ਇੱਕ ਬੜਾ ਹੀ ਵਿਗੜੈਲ ਜਿਹਾ ਇਨਸਾਨ ਦਾਰੂ ਦਾ ਰੱਜਿਆ ਹੋਇਆ ਸ਼ਾਮ ਦੇ ਛੇ ਕੁ ਵਜੇ ਉਸ ਮੋਲ ਦੇ ਵਿੱਚ ਪਾਰਕਿੰਗ ਦੇ ਵਿੱਚ ਆਉਂਦਾ ਹੈ ਅਤੇ ਆਪਣੀ ਮਹਿੰਗੀ ਗੱਡੀ ਦੇ ਨਾਲ ਤਿੰਨ ਚਾਰ ਗੱਡੀਆਂ ਠੋਕ ਦਿੰਦਾ ਹੈ। ਕੁੜੀ ਨੂੰ ਦੇਖ ਕੇ ਬੜਾ ਗੁੱਸਾ ਆਉਂਦਾ ਹੈ ਵੀ ਕਮਾਲ ਦੀ ਗੱਲ ਹੈ ਵੀ ਇਸਨੇ ਆਪਣੀ ਗੱਡੀ ਤਾਂ ਠੋਕੀ ਠੋਕੀ, ਨਾਲ ਤਿੰਨ ਵਿਚਾਰਿਆਂ ਦਾ ਹੋਰ ਨੁਕਸਾਨ ਕਰ ਦਿੱਤਾ। ਇੱਕਦਮ ਤੁਰੰਤ ਜਾਂਦੀ ਹੈ ਉਸਦੇ ਕੋਲ ਅਤੇ ਕਹਿੰਦੀ ਹੈ ਵੀ ਆਹ ਜਿਹੜਾ ਨੁਕਸਾਨ ਕੀਤਾ ਹੈ ਇਹਦੀ ਭਰਪਾਈ ਤੇਰਾ ਪਿਓ ਕਰੇਗਾ, ਹੁਣ ਦੇ ਪੈਸੇ ਅਤੇ ਇਹਨਾਂ ਦੇ ਮੁਆਵਜ਼ੇ ਤੇ ਦੇ, ਨਹੀਂ ਤਾਂ ਤੇਰੀ ਗੱਡੀ ਜਿਹੜੀ ਹੈ ਇੱਥੇ ਸੀਜ਼ ਕਰਾਂਗੇ, ਮੈਂ ਆਪਣੇ ਬੋਡੀਗਾਰਡ ਉੱਤੋਂ ਮੋਲ ਵਾਲੇ ਬੁਲਾ ਰਿਹਾ ਹਾਂ। ਹੁਣ ਜਿਹੜਾ ਉਹ ਬਿਗੜੈਲ ਬੰਦਾ ਸੀ ਦੇਖਦਾ ਹੈ ਵੀ ਵੀ ਇੱਕ ਆਮ ਜਿਹੀ ਕੁੜੀ, ਗਰੀਬ ਜਿਹੀ ਕੁੜੀ ਮੈਨੂੰ ਦਬਕਾ ਮਾਰ ਰਹੀ ਹੈ, ਇਸ ਦੀ ਔਕਾਤ ਕੀ ਹੈ ਮੈਨੂੰ ਦਬਕਾ ਮਾਰਨ ਦੀ। ਤਾਂ ਉਹ ਜਿਹੜਾ ਇਨਸਾਨ ਹੈ ਉਹ ਕਹਿੰਦਾ ਹੈ ਵੀ ਦੇਖ ਵੀ ਦੇਖ ਮੈਂ ਇਸ ਮੋਲ ਦੇ ਮਾਲਕ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ ਅਤੇ ਜ਼ਿਆਦਾ ਪੰਗੇ ਨਾ ਲਓ, ਤੂੰ ਜਾਣਦੀ ਵੀ ਹੈ ਤੂੰ ਕਿਹਦੇ ਨਾਲ ਗੱਲ ਕਰ ਰਹੀ ਹੈ, ਐਮਐਲਏ ਸਾਹਿਬ ਮੇਰੇ ਚਾਚਾ ਹਨ। ਤਾਂ ਇੰਨੀ ਗੱਲ ਕਹਿ ਕੇ ਜਦੋਂ ਉਹ ਮੁੰਡਾ ਉੱਥੋਂ ਜਾਣ ਲੱਗਦਾ ਹੈ ਤਾਂ ਕੁੜੀ ਜਿਹੜਾ ਹੈ ਗੇਟ ਲਗਾ ਦਿੰਦੀ ਹੈ ਤੇ ਕਹਿੰਦੀ ਹੈ ਭਾਵੇਂ ਚਾਚਾ ਹੋਵੇ ਭਾਵੇਂ ਤੇਰਾ ਹੋਵੇ ਮਾਮਾ, ਭਾਈ ਫਾਈਨ ਤਾਂ ਤੈਨੂੰ ਭਰਨਾ ਪਵੇਗਾ, ਉਹ ਵਿਚਾਰਿਆਂ ਦਾ ਤਿੰਨਾਂ ਦਾ ਨੁਕਸਾਨ ਕੀਤਾ ਹੈ, ਉਹਨਾਂ ਦੀ ਭਰਪਾਈ ਕੌਣ ਕਰੇਗਾ। ਬਾਕੀ ਜੇਕਰ ਜਾਣਕਾਰੀ ਹੈ ਮੋਲ ਦੇ ਮਾਲਕ ਨਾਲ ਤਾਂ ਹੁਣੇ ਗੱਲ ਕਰਾ ਦੇ, ਆਪਾਂ ਸਾਰਾ ਕੁਝ ਸਲਟ ਲਾਂਗੇ। ਤਾਂ ਉਹ ਸ਼ਰਾਬੀ ਇਨਸਾਨ ਇੰਨਾ ਕੁਝ ਦੇਖ ਕੇ ਬੜਾ ਗੁੱਸੇ ਦੇ ਵਿੱਚ ਆ ਜਾਂਦਾ ਹੈ ਅਤੇ ਸੋਚਦਾ ਹੈ ਵੀ ਇਸ ਨੂੰ ਸਬਕ ਸਿਖਾਇਆ ਜੇ, ਇਹ ਆਪਣੀ ਡਿਊਟੀ ਜ਼ਿਆਦਾ ਹੀ ਤਰੀਕੇ ਦੇ ਨਾਲ ਨਿਭਾ ਰਹੀ ਹੈ ਅਤੇ ਸਮਝਦੀ ਨਹੀਂ ਹੈ ਵੀ ਐਮਐਲਏ ਦੇ ਭਤੀਜੇ ਨਾਲ ਕਿਵੇਂ ਪੇਸ਼ ਆਈਦਾ ਹੈ ਅਤੇ ਵੱਡੇ ਬੰਦਿਆਂ ਨੂੰ ਕਿਵੇਂ ਲੋਟ ਕਰੀਦਾ ਹੈ। ਇਹ ਤਾਂ ਸਾਰਿਆਂ ਨੂੰ ਆਪਦੇ ਵਰਗਾ ਗਰੀਬ ਸਮਝਦੀ ਹੈ। ਅੱਜ ਇਸ ਨੂੰ ਦੱਸਾਂਗੇ ਵੀ ਇੱਕ ਅਮੀਰ ਬੰਦੇ ਨਾਲ ਪੰਗਾ ਲੈਣ ਦਾ ਕਿੰਨਾ ਕੁ ਮਤਲਬ ਨਿਕਲਦਾ ਹੈ। ਚਲੋ ਜੀ, ਆਪਣੇ ਇੱਕ ਥਾਣੇਦਾਰ ਦੋਸਤ ਨੂੰ ਫੋਨ ਲਗਾਉਂਦਾ ਹੈ। ਥਾਣੇਦਾਰ ਦੋਸਤ ਜਿਵੇਂ ਹੀ ਸੁਣਦਾ ਹੈ ਵੀ ਐਮਐਲਏ ਸਾਹਿਬ ਦੇ ਭਤੀਜੇ ਨੂੰ ਕਿਸੇ ਨੇ ਬਿਨਾਂ ਵਜ੍ਹਾ ਐਵੇਂ ਮੋਲ ਦੇ ਵਿੱਚ ਰੋਕ ਲਿਆ ਹੈ, ਤੁਰੰਤ ਉੱਥੇ ਪਹੁੰਚ ਜਾਂਦਾ ਹੈ। ਜਿਹੜੀ ਲੜਕੀ ਹੈ ਪੁਲਿਸ ਵਾਲੇ ਨੂੰ ਦੇਖ ਕੇ ਖੁਸ਼ ਹੋ ਜਾਂਦੀ ਹੈ। ਦੇਖੋ ਥਾਣੇਦਾਰ ਸਾਹਿਬ ਇਹ ਕਿਵੇਂ ਧੱਕਾ ਕਰ ਰਿਹਾ ਹੈ, ਇਸ ਨੇ ਤਿੰਨ ਗੱਡੀਆਂ ਜਿਹੜੀਆਂ ਹਨ ਇੱਥੇ ਠੋਕ ਦਿੱਤੀਆਂ ਹਨ ਅਤੇ ਭੱਜਣ ਦਾ ਯਤਨ ਕਰ ਰਿਹਾ ਹੈ, ਤੁਸੀਂ ਇਸ ਨੂੰ ਸਬਕ ਸਿਖਾਓ। ਥਾਣੇਦਾਰ ਕਹਿੰਦਾ ਇਸ ਨੂੰ ਨਹੀਂ, ਮੈਂ ਤੈਨੂੰ ਸਬਕ ਸਿਖਾਵਾਂਗਾ ਵੀ ਵੱਡੇ ਬੰਦਿਆਂ ਨਾਲ ਪੇਸ਼ ਕਿਵੇਂ ਆਈਦਾ ਹੈ। ਅੱਜ ਤੂੰ ਜਾਣੇਗੀ ਕਿ ਅੱਜ ਤੋਂ ਬਾਅਦ ਜੇਕਰ ਛੇ ਮਹੀਨੇ ਜੇਲ੍ਹ ਦੇ ਵਿੱਚ ਨਾ ਕੱਟੇ ਨਾ ਤਾਂ ਮੇਰਾ ਨਾਮ ਵੀ ਸ਼ਮਸ਼ੇਰ ਸਿੰਘ ਨਾ ਜਾਣੀ। ਮੈਂ ਵੀ ਅੱਜ ਤੋਂ ਬਾਅਦ ਆਪਣੀ ਮਾਂ ਦਾ ਪੁੱਤ ਨਹੀਂ ਜੇਕਰ ਤੈਨੂੰ ਛੇ ਮਹੀਨੇ ਚੋਰੀ ਦੇ ਕੇਸ ਦੇ ਵਿੱਚ ਅੰਦਰ ਨਾ ਰੱਖਿਆ। ਉਹ ਲੜਕੀ ਹੈਰਾਨ ਰਹਿੰਦੀ ਹੈ ਵੀ ਮੈਂ ਤਾਂ ਕੋਈ ਚੋਰੀ ਕੀਤੀ ਨਹੀਂ ਹੈ, ਮੈਂ ਕਿਹੜੀ ਚੋਰੀ ਕਰ ਲਈ ਜਿਸ ਦੇ ਕੇਸ ਦੇ ਵਿੱਚ ਇਹ ਮੈਨੂੰ ਅੰਦਰ ਪਾ ਰਹੇ ਹੈ। ਇਹ ਤਾਂ ਕੋਈ ਗੱਲ ਨਹੀਂ ਬਣੀ, ਇਹ ਤਾਂ ਕੋਈ ਵੀ ਪੁਲਿਸ ਵਾਲੀ ਗੱਲ ਨਹੀਂ ਹੈ। ਮੈਂ ਤਾਂ ਸੋਚਿਆ ਸੀ ਪੁਲਿਸ ਮੇਰੀ ਮਦਦ ਵਾਸਤੇ ਆਈ ਹੈ, ਇੱਥੇ ਤਾਂ ਉਲਟਾ ਕੰਮ ਹੋ ਰਿਹਾ ਹੈ। ਹੁਣ ਉਹ ਲੜਕੀ ਨੂੰ ਥਾਣੇਦਾਰ ਜਿਹੜਾ ਹੈ ਧੱਕੇ ਨਾਲ ਆਪਣੀ ਜੀਪ ਦੇ ਵਿੱਚ ਬਿਠਾ ਕੇ ਸਿੱਧਾ ਲੈ ਜਾਂਦਾ ਹੈ ਜੀ ਥਾਣੇ ਦੇ ਵਿੱਚ ਅਤੇ ਥਾਣੇ ਦੇ ਵਿੱਚ ਲਿਜਾ ਕੇ ਉਸ ਨੂੰ ਅਰੈਸਟ ਕਰ ਲੈਂਦਾ ਹੈ। ਜਿਵੇਂ ਹੀ ਲੜਕੀ ਦੇ ਘਰ ਵਾਲਿਆਂ ਤੱਕ ਫੋਨ ਪਹੁੰਚਦਾ ਹੈ ਵੀ ਤੁਹਾਡੀ ਕੁੜੀ ਜਿਹੜੀ ਹੈ ਇੱਥੇ ਗ੍ਰਿਫਤਾਰ ਹੋ ਗਈ ਹੈ, ਥਾਣੇਦਾਰ ਉਸ ਨੂੰ ਚੁੱਕ ਲਿਆਇਆ ਹੈ ਅਤੇ ਚੋਰੀ ਦਾ ਕੇਸ ਬਣਿਆ ਹੈ। ਉਸਨੇ ਇੱਕ ਐਮਐਲਏ ਦੇ ਭਤੀਜੇ ਦੇ ਡਿੱਕੀ ਦੇ ਵਿੱਚੋਂ ਸ਼ੀਸ਼ਾ ਤੋੜ ਕੇ ਚੋਰੀ ਕੀਤੀ ਹੈ, ਕਿਉਂਕਿ ਸ਼ੀਸ਼ਾ ਪਹਿਲਾਂ ਹੀ ਐਕਸੀਡੈਂਟ ਨਾਲ ਟੁੱਟ ਚੁੱਕਿਆ ਸੀ, ਤਾਂ ਕਰਕੇ ਝੂਠਾ ਕੇਸ ਬਣਾ ਦਿੱਤਾ ਵੀ ਇਸ ਨੇ ਸਿੱਧਾ ਡਿੱਕੀ ਦੇ ਵਿੱਚੋਂ ਹੱਥ ਮਾਰ ਕੇ ਸ਼ੀਸ਼ਾ ਤੋੜ ਕੇ ਕੁਝ ਗਹਿਣੇ ਗੱਟੇ ਚੁਰਾ ਲਏ ਹਨ ਅਤੇ ਬੜੀ ਹੀ ਖਤਰਨਾਕ ਚੋਰ ਹੈ, ਇਸ ਤਰ੍ਹਾਂ ਦਾ ਉਸ ਤੇ ਇਲਜ਼ਾਮ ਪਾ ਦਿੱਤੇ। ਚਲੋ ਜੀ ਚਲੋ ਜੀ ਕੁੜੀ ਦਾ ਪਿਓ ਅਤੇ ਕੁੜੀ ਦੇ ਭਰਾ ਉੱਥੇ ਪਹੁੰਚਦੇ ਹਨ ਅਤੇ ਸਿੱਧਾ ਪਹੁੰਚ ਕੇ ਥਾਣੇ ਦੇ ਵਿੱਚ ਅਪੀਲ ਕਰਦੇ ਹਨ। ਪਹਿਲਾਂ ਤਾਂ ਹਵਲਦਾਰ ਜਿਹੜਾ ਬਾਹਰ ਖੜਾ ਸੀ ਉਹੀ ਉਹਨਾਂ ਨੂੰ ਪਰਾਂ ਮੋੜ ਦਿੰਦਾ ਹੈ ਵੀ ਜਾਓ ਭੱਜ ਇੱਥੋਂ, ਕੀ ਲੈਣ ਆਏ ਹੋ, ਕੁੜੀ ਤੁਹਾਡੀ ਹੁਣ ਨਹੀਂ ਲੱਭਣੀ, ਬੜਾ ਵੱਡਾ ਕੇਸ ਬਣਿਆ ਹੈ, ਵੱਡੇ ਲੋਕਾਂ ਨਾਲ ਉਸਨੇ ਪੰਗਾ ਲੈ ਲਿਆ ਹੈ। ਹੁਣ ਤਾਂ ਸਿੱਧਾ ਥਾਣੇਦਾਰ ਸਾਹਿਬ ਵੀ ਉਸ ਤੇ ਗੁੱਸਾ ਹਨ, ਜੇਕਰ ਤੁਹਾਡੇ ਕੋਲ ਕਿਸੇ ਮੰਤਰੀ ਸ਼ੰਤਰੀ ਦੀ ਸਿਫਾਰਸ਼ ਹੈ ਤਾਂ ਹੁਣੇ ਲਵਾ ਦਿਓ, ਨਹੀਂ ਤਾਂ ਭਾਈ ਤੁਹਾਡੀ ਕੁੜੀ ਜਿਹੜੀ ਹੈ ਛੇ ਮਹੀਨੇ ਜੇਲ੍ਹ ਦੇ ਵਿੱਚ ਰਹੇਗੀ। ਅੱਜ ਤਾਂ ਸਿੱਧਾ ਰਾਤ ਉਸ ਨੂੰ ਇੱਥੇ ਰੱਖਣਗੇ, ਕੱਲ੍ਹ ਨੂੰ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਉਸ ਨੂੰ ਪੱਕਾ ਜੇਲ੍ਹ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਕੇਸ ਚੱਲੇਗਾ। ਲੇਕਿਨ ਇੰਨੇ ਦੇ ਵਿੱਚ ਜਿਹੜਾ ਭਾਈ ਹੈ ਉਸ ਨੂੰ ਸਾਈਡ ਤੇ ਕਰਕੇ ਸਿੱਧਾ ਅੰਦਰ ਪਹੁੰਚ ਜਾਂਦਾ ਹੈ। ਅੰਦਰ ਦੇਖਦਾ ਹੈ ਵੀ ਉਸ ਦੀ ਭੈਣ ਜਿਹੜੀ ਹੈ ਰੋ ਰਹੀ ਹੈ, ਉੱਚੀ ਉੱਚੀ ਭੁੱਬਾਂ ਮਾਰ ਕੇ ਉੱਥੇ ਰੋਣ ਲੱਗ ਪਈ ਹੈ ਅਤੇ ਬੜੀ ਹੀ ਦੁਖੀ ਹੈ। ਹੁਣ ਸਿੱਧਾ ਉਸ ਕੋਲ ਜਾਂਦਾ ਹੈ, ਚੁੱਪ ਕਰਾਉਂਦਾ ਤੇ ਕਹਿੰਦਾ, ਭੈਣੇ ਤੂੰ ਦੁਖੀ ਨਾ ਹੋ, ਅਸੀਂ ਤੈਨੂੰ ਲੈਣ ਆਏ ਹਾਂ, ਕੋਈ ਗੱਲ ਨਹੀਂ, ਜੋ ਮਰਜ਼ੀ ਹੋਵੇ ਅਸੀਂ ਤੈਨੂੰ ਅੱਜ ਲੈ ਕੇ ਜਾਵਾਂਗੇ, ਸਾਰੀ ਰਾਤ ਤੈਨੂੰ ਇੱਥੇ ਥਾਣੇ ਦੇ ਵਿੱਚ ਇਕੱਲਾ ਨਹੀਂ ਛੱਡਣਾ, ਜੇਕਰ ਹੋਵੇਗਾ ਤਾਂ ਮੈਨੂੰ ਵੀ ਅੰਦਰ ਰੱਖ ਲੈਣਗੇ, ਲੇਕਿਨ ਮੈਂ ਤੈਨੂੰ ਸਾਰੀ ਰਾਤ ਇੱਥੇ ਹਵਾਲਾਤ ਦੇ ਵਿੱਚ ਬੰਦ ਨਹੀਂ ਰਹਿਣ ਦੇਣਾ। ਚਲੋ ਜੀ, ਉਹ ਜਿਹੜਾ ਮੁੰਡਾ ਸੀ ਪੜ੍ਹਿਆ ਲਿਖਿਆ ਸੀ, ਸਿੱਧਾ ਥਾਣੇਦਾਰ ਕੋਲ ਜਾਂਦਾ ਹੈ ਤੇ ਕਹਿੰਦਾ ਹੈ, ਦੇਖੋ ਥਾਣੇਦਾਰ ਸਾਹਿਬ, ਇਹ ਕੁੜੀ ਜਿਹੜੀ ਹੈ, ਪਹਿਲੀ ਗੱਲ ਤਾਂ ਤੁਸੀਂ ਇਸ ਦੀ ਗ੍ਰਿਫਤਾਰੀ ਗਲਤ ਕੀਤੀ ਹੈ। ਹੁਣ ਥਾਣੇਦਾਰ ਕਹਿੰਦਾ, ਤੂੰ ਮੈਨੂੰ ਦੱਸੇਗਾ ਗ੍ਰਿਫਤਾਰੀ ਕਿਹੜੀ ਸਹੀ ਹੈ ਕਿਹੜੀ ਗਲਤ? ਫਿਰ ਉਹ ਮੁੰਡਾ ਕਹਿੰਦਾ, ਤੁਹਾਡੇ ਥਾਣੇ ਦੇ ਵਿੱਚ ਤਾਂ ਕੋਈ ਵੀ ਮਹਿਲਾ ਇਸ ਟਾਈਮ ਮੈਨੂੰ ਦਿਖਦੀ ਨਹੀਂ ਹੈ, ਕਿੱਥੇ ਹੈ ਉਹ ਮਹਿਲਾ ਕਾਂਸਟੇਬਲ ਜਿਸ ਨੇ ਮੇਰੀ ਭੈਣ ਦੀ ਗ੍ਰਿਫਤਾਰੀ ਕੀਤੀ ਹੈ? ਥਾਣੇਦਾਰ ਇੰਨਾ ਸੁਣ ਕੇ ਥੋੜਾ ਮਦਹੋਸ਼ ਜਿਹਾ ਹੋ ਜਾਂਦਾ ਹੈ ਵੀ ਆਹ ਕੀ ਗੱਲ ਕਰੀ ਜਾਂਦਾ ਹੈ, ਇਹ ਤਾਂ ਗੱਲ ਸਹੀ ਕਹੀ ਜਾਂਦਾ ਹੈ। ਹੁਣ ਅੱਗੇ ਕਹਿੰਦਾ ਹੈ ਵੀ ਚਲੋ ਕੋਈ ਗੱਲ ਨਹੀਂ, ਅਸੀਂ ਮੰਨ ਲਿਆ ਵੀ ਜਿਹੜੀ ਮਹਿਲਾ ਕਾਂਸਟੇਬਲ ਸੀ ਉਸ ਨੂੰ ਗ੍ਰਿਫਤਾਰ ਕਰਕੇ ਚਲੀ ਗਈ, ਲੇਕਿਨ ਦੇਖੋ ਰਾਤ ਦਾ ਸਮਾਂ ਹੋਣ ਵਾਲਾ ਹੈ, ਰਾਤ ਨੂੰ ਤੁਸੀਂ ਔਰਤ ਨੂੰ ਕਿਸੇ ਵੀ ਹਾਲ ਦੇ ਵਿੱਚ ਥਾਣੇ ਦੇ ਵਿੱਚ ਬੰਦ ਨਹੀਂ ਰੱਖ ਸਕਦੇ, ਇਹ ਤੁਹਾਡਾ ਕਸੂਰ ਮੰਨਿਆ ਜਾਏਗਾ ਅਤੇ ਇਸ ਤੋਂ ਬਾਅਦ ਤੁਹਾਡੇ ਸਿਰ ਕੇਸ ਬਣਦਾ ਹੈ। ਜੇਕਰ ਹੁਣ ਮੇਰੀ ਭੈਣ ਨੂੰ ਨਾ ਜਾਣ ਦਿੱਤਾ ਤਾਂ ਮੈਂ ਸਾਰੇ ਪਾਸੇ ਤੁਹਾਡੀ ਸ਼ਿਕਾਇਤ ਕਰਾਂਗਾ। ਇੰਨੀ ਗੱਲ ਸੁਣ ਕੇ ਜਿਹੜਾ ਥਾਣੇਦਾਰ ਹੈ ਬੜਾ ਗੁੱਸੇ ਦੇ ਵਿੱਚ ਆ ਜਾਂਦਾ ਹੈ। ਸਿੱਧਾ ਮੁੰਡੇ ਨੂੰ ਕੁੱਟਣ ਮਾਰਨ ਵਾਲੇ ਕਮਰੇ ਦੇ ਵਿੱਚ ਲੈ ਜਾਂਦੇ ਹਨ ਅਤੇ ਉੱਥੇ ਚੰਗੀ ਉਸਦੀ ਰੇਲ ਬਣਾਉਂਦੇ ਹਨ ਅਤੇ ਪੱਟੇ ਫੇਰਦੇ ਹਨ ਅਤੇ ਕਹਿੰਦੇ ਹਨ ਵੀ ਮੈਨੂੰ ਕਾਨੂੰਨ ਸਿਖਾ ਰਿਹਾ ਹੈ, ਦੇਖ ਤੇਰੀ ਭੈਣ ਦੇ ਨਾਲ ਤੈਨੂੰ ਵੀ ਅੰਦਰ ਕਰਾਂਗੇ। ਹੁਣ ਸਾਰਾ ਕੁਝ ਜਿਹੜਾ ਹੈ ਵੱਸ ਤੋਂ ਬਾਹਰ ਹੋ ਰਿਹਾ ਸੀ। ਬਾਹਰ ਖੜਾ ਬਾਪੂ ਦੇਖ ਰਿਹਾ ਸੀ ਵੀ ਕੁੜੀ ਨੂੰ ਬਚਾਉਣ ਆਏ ਮੇਰੇ ਮੁੰਡੇ ਨੂੰ ਵੀ ਇਹਨਾਂ ਨੇ ਧਰ ਲਿਆ ਹੈ ਅਤੇ ਉਸ ਨਾਲ ਚੰਗੀ ਕੁੱਟਮਾਰ ਕੀਤੀ ਜਾ ਰਹੀ ਹੈ, ਬੜਾ ਹੀ ਗਲਤ ਹੋ ਰਿਹਾ ਹੈ। ਹੁਣ ਉਸਦੇ ਸਮਝ ਨਹੀਂ ਆ ਰਿਹਾ ਸੀ ਵੀ ਮੈਂ ਕੀ ਕਰਾਂ, ਲੇਕਿਨ ਬਾਪੂ ਜਿਹੜਾ ਹੈ ਆਪਣੇ ਤਿੰਨ ਚਾਰ ਜਾਣਕਾਰਾਂ ਨੂੰ ਫੋਨ ਲਗਾਉਂਦਾ ਹੈ ਵੀ ਆਹ ਆਹ ਕਹਾਣੀ ਬਣ ਗਈ ਹੈ, ਮੇਰਾ ਮੁੰਡਾ ਵੀ ਅੰਦਰ ਕੁੱਟ ਖਾ ਰਿਹਾ ਹੈ ਅਤੇ ਕੁੜੀ ਜਿਹੜੀ ਹੈ ਉਹ ਵੀ ਹਵਾਲਾਤ ਦੇ ਵਿੱਚ ਬੰਦ ਪਈ ਹੈ, ਹੁਣ ਕੀ ਕਰੀਏ? ਸਾਰੇ ਜਣੇ ਜਵਾਬ ਦੇ ਜਾਂਦੇ ਹਨ ਵੀ ਐਸ ਸਿਚੁਏਸ਼ਨ ਦੇ ਵਿੱਚ ਸਾਨੂੰ ਤਾਂ ਲੱਗਦਾ ਨਹੀਂ ਕੋਈ ਕੀ ਕਰ ਸਕਦਾ ਹੈ, ਕਿਉਂਕਿ ਸਿੱਧਾ ਥਾਣੇਦਾਰ ਆਪ ਗੁੱਸਾ ਹੈ, ਛੋਟੀ ਮੋਟੀ ਸਿਫਾਰਿਸ਼ ਕੰਮ ਨਹੀਂ ਆਣੀ, ਵੱਡੇ ਬੰਦਿਆਂ ਨਾਲ ਆਪਣੀ ਜਾਣਕਾਰੀ ਕੋਈ ਨਹੀਂ, ਹੁਣ ਕੀ ਕਰੀਏ? ਤਾਂ ਕਰਕੇ ਇੱਕ ਬੰਦਾ ਉਹਨਾਂ ਦੇ ਵਿੱਚੋਂ ਸਲਾਹ ਦਿੰਦਾ ਹੈ ਤੇ ਕਹਿੰਦਾ ਹੈ ਵੀ ਐਸਪੀ ਸਾਹਿਬ ਬੜੇ ਹੀ ਵਧੀਆ ਹਨ, ਉਹਨਾਂ ਕੋਲ ਚੱਲੋ ਅਤੇ ਬੜੇ ਵਧੀਆ ਐਸਪੀ ਸਾਹਿਬ ਹਨ, ਜ਼ਰੂਰ ਆਪਣੀ ਸਮੱਸਿਆ ਦਾ ਉਹ ਹੱਲ ਕੱਢਣਗੇ। ਬੜੇ ਹੀ ਚੰਗਾ ਦੱਸਿਆ ਜਾਂਦਾ ਹੈ, ਐਸਪੀ ਪਵਨ ਕੁਮਾਰ ਨਾਮ ਹੈ ਉਹਨਾਂ ਦਾ ਅਤੇ ਪਟਿਆਲਾ ਸ਼ਹਿਰ ਦੇ ਵਿੱਚ ਡਿਊਟੀ ਹੈ ਅਤੇ ਉਹਨਾਂ ਦੇ ਕੋਲ ਜੇਕਰ ਜਾਓਗੇ ਨਾ ਤਾਂ ਬੜੇ ਵਧੀਆ ਹਨ, ਉਹ ਤੁਹਾਡੀ ਬਿਲਕੁਲ ਫਰਿਆਦ ਸੁਣਨਗੇ ਅਤੇ ਹੋ ਸਕਦਾ ਹੈ ਤੁਹਾਡੀ ਕੁੜੀ ਨੂੰ ਮਿੰਟਾਂ ਦੇ ਵਿੱਚ ਬਾਹਰ ਕਢਾ ਦੇਣ, ਆਖਰੀ ਉਮੀਦ ਤੁਹਾਡੀ ਉਹੀ ਹੈ। ਇੰਨੀ ਗੱਲ ਸੁਣ ਕੇ ਜਿਹੜਾ ਪਿਤਾ ਹੈ ਕੁੜੀ ਦਾ ਉਹ ਨਾ ਕਰ ਦਿੰਦਾ ਹੈ ਵੀ ਜਿੱਥੇ ਥਾਣੇਦਾਰ ਨਹੀਂ ਸੁਣੀ ਜਾਂਦਾ ਐਸਪੀ ਸਾਡੀ ਕੀ ਸੁਣ ਲੇਗਾ। ਲੇਕਿਨ ਅਗਲਾ ਬੰਦਾ ਉਹਨੂੰ ਮਨਾ ਲੈਂਦਾ ਹੈ ਵੀ ਦੇਖੋ ਹੁਣ ਆਪਣੇ ਕੋਲ ਕੋਈ ਚਾਰਾ ਨਹੀਂ ਹੈ, ਜੇਕਰ ਕੁੜੀ ਨੂੰ ਛੁਡਾਉਣਾ ਹੈ ਤਾਂ ਫਿਰ ਐਸਪੀ ਸਾਹਿਬ ਕੋਲ ਜਾਣਾ ਹੀ ਪਵੇਗਾ, ਹੋ ਸਕਦਾ ਹੈ ਆਪਣੀ ਫਰਿਆਦ ਸੁਣ ਲੈਣ। ਰਾਤ ਦਾ ਸਮਾਂ ਹੋ ਜਾਂਦਾ ਹੈ, ਐਸਪੀ ਸਾਹਿਬ ਆਫਿਸ ਦੇ ਵਿੱਚ ਮਿਲਣੇ ਨਹੀਂ, ਤਾਂ ਕਰਕੇ ਸਿੱਧਾ ਘਰ ਵਾਲੇ ਪਾਸੇ ਨੂੰ ਜਾਂਦੇ ਹਨ। ਜਿਵੇਂ ਹੀ ਵਾਚਮੈਨ ਦੇਖਦਾ ਹੈ ਵੀ ਦੋ ਗਰੀਬ ਜਿਹੇ ਬੰਦੇ ਜਿਹੜੇ ਹਨ ਐਸਪੀ ਸਾਹਿਬ ਦੇ ਘਰ ਵੱਲ ਆ ਰਹੇ ਹਨ, ਤਾਂ ਵਾਚਮੈਨ ਜਿਹੜਾ ਹੈ ਦੂਰੋਂ ਰੋਕ ਦਿੰਦਾ ਹੈ ਵੀ ਦੇਖੋ, ਰਾਤ ਹੋ ਚੁੱਕੀ ਹੈ, ਹੁਣ ਐਸਪੀ ਸਾਹਿਬ ਨਹੀਂ ਮਿਲਣੇ, ਹੁਣ ਤੁਸੀਂ ਆਪਣੇ ਘਰ ਜਾਓ, ਸਵੇਰੇ ਉਹਨਾਂ ਦੇ ਆਫਿਸ ਦੇ ਵਿੱਚ ਆ ਜਾਓ। ਲੇਕਿਨ ਦੋਵੇਂ ਜਿਹੜੇ ਹਨ ਉਹ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਹਨ, ਐਸਪੀ ਸਾਹਿਬ ਨੂੰ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਹਨ ਅਤੇ ਘਰ ਦੇ ਵਿੱਚ ਬਾਹਰ ਤੋਂ ਹੀ ਆਵਾਜ਼ਾਂ ਲਗਾਉਂਦੇ ਹਨ। ਕਹਿੰਦੇ ਹਨ, ਬਹੁਤ ਜ਼ਰੂਰੀ ਕੰਮ ਹੈ, ਜ਼ਿੰਦਗੀ ਮੌਤ ਦਾ ਸਵਾਲ ਹੈ, ਜੇਕਰ ਅੱਜ ਸਾਡੀ ਕੁੜੀ ਉੱਥੇ ਰਹਿ ਗਈ ਤਾਂ ਫਿਰ ਵਿਚਾਰੀ ਨੇ ਜੀਂਦੇ ਜੀ ਮਰ ਜਾਣਾ ਹੈ। ਕੱਲ੍ਹ ਨੂੰ ਉਸ ਨਾਲ ਵਿਆਹ ਕੌਣ ਕਰੇਗਾ? ਜਿਹੜੀ ਕੁੜੀ ਪੂਰੀ ਰਾਤ ਥਾਣੇ ਦੇ ਵਿੱਚ ਇਕੱਲੀ ਅੰਦਰ ਰਹੀ ਹੋਵੇ, ਉਸ ਨਾਲ ਕਿਹਨੇ ਕੱਲ੍ਹ ਨੂੰ ਸ਼ਾਦੀ ਕਰਨੀ ਹੈ? ਹੁਣ ਪੂਰੀ ਜ਼ੋਰ ਦੀ ਰੌਲਾ ਪਾਉਂਦੇ ਹਨ ਤਾਂ ਅੰਦਰ ਖੜਾ ਜਿਹੜਾ ਪਵਨ ਕੁਮਾਰ ਹੈ ਉਹ ਰੋਟੀ ਖਾ ਰਿਹਾ ਸੀ। ਇੰਨੇ ਦੇ ਵਿੱਚ ਉਸ ਨੂੰ ਆਵਾਜ਼ ਆਉਂਦੀ ਹੈ ਵੀ ਬਾਹਰ ਦੋ ਬੰਦੇ ਰੌਲਾ ਪਾ ਰਹੇ ਹਨ। ਗੁੱਸੇ ਦੇ ਵਿੱਚ ਬਾਹਰ ਆਂਦਾ ਹੈ ਤੇ ਕਹਿੰਦਾ ਹੈ, ਕੌਣ ਹੈ ਬਦਮਾਸ਼ ਜਿਹੜੇ ਰੌਲਾ ਪਾ ਰਹੇ ਹਨ? ਲੇਕਿਨ ਜਿਵੇਂ ਬਾਹਰ ਆਂਦਾ ਹੈ, ਦੇਖਦਾ ਹੈ ਵੀ ਇੱਕ ਬਜ਼ੁਰਗ ਬੰਦਾ, ਨਾਲ ਉਸਦੇ ਇੱਕ ਹੋਰ ਬੰਦਾ ਹੈ, ਗਰੀਬ ਹਨ, ਵਿਚਾਰੇ ਬੜੇ ਮਜਬੂਰ ਲੱਗ ਰਹੇ ਹਨ, ਜ਼ਰੂਰ ਇਹਨਾਂ ਦੀ ਕੋਈ ਵੱਡੀ ਮਜਬੂਰੀ ਹੋਵੇਗੀ, ਤਾਂ ਹੀ ਕਰਕੇ ਇੱਥੇ ਆਏ ਹਨ। ਉਹਨਾਂ ਨੂੰ ਅੰਦਰ ਬੁਲਾਉਂਦਾ ਹੈ। ਵਾਚਮੈਨ ਵੀ ਦੇਖਦਾ ਹੈ ਵੀ ਐਸਪੀ ਸਾਹਿਬ ਅੰਦਰ ਬੁਲਾ ਰਹੇ ਹਨ ਅਤੇ ਉਹਨਾਂ ਦੋਹਾਂ ਨੂੰ ਅੰਦਰ ਜਾਣ ਦਿੰਦਾ ਹੈ। ਚਲੋ ਜੀ, ਹੁਣ ਦੋਵੇਂ ਜਿਹੜੇ ਹਨ ਅੰਦਰ ਜਾਂਦੇ ਹਨ। ਐਸਪੀ ਸਾਹਿਬ ਉਹਨਾਂ ਨੂੰ ਖਾਣੇ ਦਾ ਪੁੱਛਦਾ ਹੈ, ਲੇਕਿਨ ਕਹਿੰਦੇ ਹਨ ਵੀ ਸਾਡੇ ਖਾਣਾ ਕਿੱਥੋਂ ਲੰਘਣਾ ਹੈ, ਸਾਡੀ ਕੁੜੀ ਤਾਂ ਹਵਾਲਾਤ ਦੇ ਵਿੱਚ ਬੰਦ ਪਈ ਹੈ, ਰਾਤ ਦਾ ਸਮਾਂ ਹੈ, ਥਾਣੇਦਾਰ ਜਿਹੜਾ ਹੈ ਬਿਨਾਂ ਇਜਾਜ਼ਤ ਉਹਨਾਂ ਨੂੰ ਚੱਕ ਲਿਆ ਹੈ, ਝੂਠਾ ਕੇਸ ਉਹਨਾਂ ਦੇ ਪਾ ਦਿੱਤਾ ਹੈ, ਚੋਰੀ ਦਾ ਕੇਸ ਪਾ ਦਿੱਤਾ ਹੈ, ਆਹ ਕਹਾਣੀ ਬਣੀ ਹੈ, ਐਮਐਲਏ ਦੇ ਭਤੀਜੇ ਨੇ ਉਹਨਾਂ ਨੂੰ ਅੰਦਰ ਕਰਾਇਆ ਹੈ। ਹੁਣ ਜਿਹੜਾ ਐਸਪੀ ਹੈ ਪਵਨ ਕੁਮਾਰ, ਉਹ ਕਹਿੰਦਾ ਹੈ ਵੀ ਐਮਐਲਏ ਤੇ ਮੇਰੀ ਵੀ ਅੱਖ ਹੈ, ਬੜਾ ਬਦਮਾਸ਼ ਹੈ, ਕਈ ਇਹਨਾਂ ਨੇ ਗੁਨਾਹ ਕੀਤੇ ਹਨ, ਲੇਕਿਨ ਅੱਜ ਤਾਂ ਹੱਦ ਲਾ ਦਿੱਤੀ ਹੈ ਵੀ ਜਿਹੜਾ ਇੱਕ ਜਵਾਨ ਕੁੜੀ ਨੂੰ ਇਸ ਤਰ੍ਹਾਂ ਉਹਨਾਂ ਨੇ ਚੁਕਾ ਦਿੱਤਾ ਹੈ ਅਤੇ ਰਾਤ ਬਰਾਤੀ ਸਾਰੀ ਰਾਤ ਥਾਣੇ ਦੇ ਵਿੱਚ ਰੱਖਣ ਦਾ ਪਲਾਨ ਬਣਾਇਆ ਹੈ, ਬੜੀ ਮਾੜੀ ਗੱਲ ਹੈ। ਚਲੋ ਆਓ ਆਪਾਂ ਦੇਖਦੇ ਹਾਂ ਕੀ ਕਰ ਸਕਦੇ ਹਾਂ। ਹੁਣ ਐਸਪੀ ਜਿਹੜਾ ਹੈ ਪਹਿਲਾਂ ਤਾਂ ਸਿੱਧਾ ਜਾਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਫਿਰ ਸੋਚਦਾ ਹੈ ਵੀ ਮੈਂ ਸਿੱਧਾ ਗਿਆ ਤਾਂ ਜ਼ਰੂਰ ਉਹ ਕੋਈ ਕਹਾਣੀ ਬਣਾ ਲੈਣਗੇ ਅਤੇ ਜੇਕਰ ਉਹਨਾਂ ਨੂੰ ਰੰਗੇ ਹੱਥੀਂ ਫੜਨਾ ਹੈ ਤਾਂ ਕੁਝ ਨਾ ਕੁਝ ਕਰਨਾ ਪਵੇਗਾ, ਕਿਉਂਕਿ ਆਪਣੇ ਕੋਲ ਸਬੂਤ ਨਹੀਂ ਹੈ ਵੀ ਉਹ ਜਿਹੜੀ ਕੁੜੀ ਹੈ ਬੇਗੁਨਾਹ ਹੈ। ਆਪਣੇ ਕੋਲ ਕੋਈ ਸਬੂਤ ਨਹੀਂ ਹੈ ਜਿਹੜਾ ਉਸ ਕੁੜੀ ਨੂੰ ਬੇਗੁਨਾਹ ਸਾਬਤ ਕਰੇ। ਆਪਣੇ ਕੋਲ ਜੇਕਰ ਸਬੂਤ ਨਾ ਹੋਵੇਗਾ ਤਾਂ ਫਿਰ ਕੱਲ੍ਹ ਨੂੰ ਕੋਰਟ ਦੇ ਵਿੱਚ ਦਿੱਕਤ ਆ ਸਕਦੀ ਹੈ ਤੇ ਕੁੜੀ ਨੂੰ ਵਿਚਾਰੀ ਨੂੰ ਬੇਵਜ੍ਹਾ ਹੀ ਸਜ਼ਾ ਹੋ ਸਕਦੀ ਹੈ। ਚਲੋ ਜੀ, ਐਸਪੀ ਜਿਹੜਾ ਹੈ ਪਲਾਨ ਬਣਾਉਂਦਾ ਹੈ ਅਤੇ ਇੱਕ ਪਾਟਾ ਜਿਹਾ ਕੁੜਤਾ ਪਜਾਮਾ ਪਾ ਲੈਂਦਾ ਹੈ, ਦੇਖਣ ਦੇ ਵਿੱਚ ਬਿਲਕੁਲ ਉਹੋ ਜਿਹਾ ਹੁਲੀਆ ਬਣਾ ਲੈਂਦਾ ਹੈ ਜਿਵੇਂ ਕੋਈ ਗਰੀਬ ਮਜ਼ਦੂਰ ਹੋਵੇ ਅਤੇ ਆਪਣੀ ਸ਼ਰਟ ਦੇ ਵਿੱਚ ਇੱਕ ਛੋਟਾ ਜਿਹਾ ਕੈਮਰਾ ਲੁਕਾ ਲੈਂਦਾ ਹੈ। ਚਲੋ ਜੀ, ਚਲੇ ਜਾਂਦੇ ਹਨ ਸਿੱਧਾ ਥਾਣੇ ਦੇ ਵਿੱਚ। ਥਾਣੇ ਦੇ ਵਿੱਚ ਪਹੁੰਚਦੇ ਹਨ ਅਤੇ ਜਿਵੇਂ ਸਾਰਾ ਕੁਝ ਉਹਨੂੰ ਦੱਸਿਆ ਸੀ ਐਸਪੀ ਸਾਹਿਬ, ਉਵੇਂ ਦੇਖਦੇ ਹਨ ਵੀ ਹਵਲਦਾਰ ਜਿਹੜਾ ਹੈ ਬਾਹਰ ਖੜਾ ਹੈ ਅਤੇ ਉਹਦੀਆਂ ਮਿੰਨਤਾਂ ਤਰਲੇ ਕੱਢਦੇ ਹਨ ਵੀ ਸਾਨੂੰ ਅੰਦਰ ਜਾਣ ਦਿਓ, ਸਾਡੀ ਕੁੜੀ ਜਿਹੜੀ ਹੈ ਅੰਦਰ ਹੈ। ਹੁਣ ਬਾਹਰ ਖੜਾ ਜਿਹੜਾ ਹਵਲਦਾਰ ਸੀ ਕਹਿੰਦਾ, ਤੁਹਾਨੂੰ ਸਮਝ ਨਹੀਂ ਆਉਂਦੀ, ਪਹਿਲਾਂ ਤੁਹਾਨੂੰ ਭਜਾਇਆ ਸੀ, ਹੁਣ ਤੁਸੀਂ ਫੇਰ ਆ ਗਏ ਹੋ, ਤੁਹਾਡੀ ਕੁੜੀ ਨਹੀਂ ਛੱਡਣੀ, ਬਹੁਤ ਵੱਡਾ ਚੋਰੀ ਦਾ ਕੇਸ ਹੈ। ਹੁਣ ਸਿੱਧਾ ਥਾਣੇਦਾਰ ਸਾਹਿਬ ਨੇ ਉਸ ਨਾਲ ਵੈਰ ਪਾ ਲਿਆ ਹੈ, ਹੁਣ ਤੁਹਾਡੀ ਕੁੜੀ ਛੇ ਮਹੀਨੇ ਨਹੀਂ ਮਿਲਣੀ, ਕਿੱਡੇ ਵੱਡੇ ਬੰਦਿਆਂ ਨਾਲ ਪੰਗਾ ਲਿਆ ਹੈ ਤੁਹਾਨੂੰ ਪਤਾ ਹੈ ਐਮਐਲਏ ਸਾਹਿਬ ਕੌਣ ਹਨ, ਐਮਐਲਏ ਸਾਹਿਬ ਦੇ ਸਕੇ ਭਤੀਜੇ ਨਾਲ ਤੁਸੀਂ ਇਹੋ ਜਿਹਾ ਕੁਝ ਕਰਦੇ ਹੋ, ਬਾਅਦ ਦੇ ਵਿੱਚ ਤਰਲੇ ਮਿੰਨਤਾਂ ਕੱਢਦੇ ਫਿਰਦੇ ਹੋ ਵੀ ਸਾਡੀ ਕੁੜੀ ਨੂੰ ਛੱਡ ਦਿਓ, ਸਾਡੇ ਮੁੰਡੇ ਨੂੰ ਛੱਡ ਦਿਓ। ਤੁਹਾਨੂੰ ਤਮੀਜ਼ ਨਹੀਂ ਹੈ ਵੱਡੇ ਬੰਦਿਆਂ ਨਾਲ ਕਿਵੇਂ ਪੇਸ਼ ਆਈਦਾ ਹੈ। ਅੱਜ ਤੋਂ ਬਾਅਦ ਤੁਸੀਂ ਫਿਰ ਅਜਿਹਾ ਕੁਝ ਨਹੀਂ ਕਰਨੇ, ਤੁਸੀਂ ਤਾਂ ਚਾਰ ਬੰਦਿਆਂ ਹੋਰਾਂ ਨੂੰ ਦੱਸਿਆ ਕਰੋਗੇ ਵੀ ਇਹੋ ਜਿਹਾ ਕੁਝ ਨਾ ਕਰੋ।
ਹੁਣ ਜਿਹੜਾ ਨਾਲ ਖੜਾ ਐਸਪੀ ਬੋਲ ਪੈਂਦਾ ਹੈ ਵੀ ਤੁਸੀਂ ਕਿਹੜੀ ਧਾਰਾ ਦੇ ਅੰਤਰਗਤ ਉਹਨਾਂ ਨੂੰ ਰਾਤ ਬਰਾਤੀ ਚੱਕ ਲਿਆ ਹੈ, ਮੈਨੂੰ ਗੱਲ ਕਰਨ ਦਿਓ ਸਿੱਧਾ ਐਸਐਚਓ ਸਾਹਿਬ ਨਾਲ, ਮੈਂ ਗੱਲ ਕਰਾਂਗਾ, ਹੋ ਸਕਦਾ ਹੈ ਉਹਨੂੰ ਛੱਡ ਦੇਣ। ਹੁਣ ਜਿਹੜਾ ਹਵਲਦਾਰ ਹੈ ਉਹ ਕਹਿੰਦਾ ਹੈ ਵੀ ਦੇਖੋ, ਚਾਹ ਪਾਣੀ ਲੱਗੇਗਾ, ਬਾਅਦ ਦੇ ਵਿੱਚ ਤੁਸੀਂ ਅੰਦਰ ਜਾ ਸਕਦੇ ਹੋ। ਜਿਹੜਾ ਐਸਐਚਓ ਹੈ ਮੇਰੇ ਤੇ ਬਹੁਤ ਜ਼ਿਆਦਾ ਗੁੱਸਾ ਕਰੇਗਾ ਜੇਕਰ ਮੈਂ ਤੁਹਾਨੂੰ ਸਿੱਧਾ ਅੰਦਰ ਜਾਣ ਦਿੱਤਾ। ਦੇਖੋ, ਮੈਂ ਤੁਹਾਡੇ ਵਾਸਤੇ ਬਹੁਤ ਵੱਡਾ ਰਿਸਕ ਲੈ ਰਿਹਾ ਹਾਂ, ਜੇਕਰ ਸੱਚਮੁੱਚ ਤੁਹਾਨੂੰ ਅੰਦਰ ਜਾਣਾ ਹੈ ਨਾ ਤਾਂ ਮੈਨੂੰ ਕੁਝ ਥੋੜਾ ਮੋਟਾ ਸੇਵਾ ਪਾਣੀ ਕਰ ਦਿਓ, ਨਹੀਂ ਤਾਂ ਫਿਰ ਮੈਂ ਤੁਹਾਨੂੰ ਅੰਦਰ ਨਹੀਂ ਜਾਣ ਦੇਣਾ। ਹੁਣ ਹਵਲਦਾਰ ਦੀ ਗੱਲ ਸੁਣ ਕੇ ਪਹਿਲਾਂ ਤਾਂ ਐਸਪੀ ਨੂੰ ਗੁੱਸਾ ਆਉਂਦਾ ਹੈ, ਨਹੀਂ ਵੀ ਇਹਨੇ ਸਾਲੇ ਨੂੰ ਇੱਥੇ ਸਸਪੈਂਡ ਕਰਾਂ, ਲੇਕਿਨ ਨਾਲ ਵਾਲਾ ਜਿਹੜਾ ਪਿਤਾ ਹੈ ਉਹਦੇ ਮੂੰਹ ਵੱਲ ਦੇਖ ਕੇ ਚੁੱਪ ਹੋ ਜਾਂਦੇ ਹਨ। ਆਪਣੀ ਜੇਬ ਤੋਂ ਪੰਜ ਸੌ ਦਾ ਨੋਟ ਕੱਢਦੇ ਹਨ ਅਤੇ ਸਿੱਧਾ ਚੁੱਪ ਕਰਕੇ ਹਵਲਦਾਰ ਦੀ ਜੇਬ ਦੇ ਵਿੱਚ ਪਾ ਦਿੰਦੇ ਹਨ। ਹਵਲਦਾਰ ਖੁਸ਼ ਹੋ ਜਾਂਦਾ ਹੈ ਅਤੇ ਕਹਿੰਦਾ ਹੈ, ਦੇਖੋ ਚਲੋ ਕੋਈ ਗੱਲ ਨਹੀਂ, ਤੁਸੀਂ ਇਹਨੇ ਸੇਵਾ ਪਾਣੀ ਮਾਣ ਤਾਣ ਮੇਰਾ ਕਰ ਰਹੇ ਹੋ, ਤਾਂ ਹੀ ਕਰਕੇ ਮੈਂ ਤੁਹਾਨੂੰ ਅੰਦਰ ਜਾਣ ਦੇ ਰਿਹਾ ਹਾਂ। ਚਲੋ ਜੀ, ਐਸਪੀ ਜਿਹੜਾ ਹੈ ਥਾਣੇ ਦੇ ਵਿੱਚ ਪਹੁੰਚ ਜਾਂਦਾ ਹੈ। ਹੁਣ ਥਾਣੇ ਦੇ ਵਿੱਚ ਆ ਕੇ ਦੇਖਦਾ ਹੈ ਵੀ ਜਿਹੜਾ ਐਸਐਚਓ ਹੈ ਉਸਦੇ ਕਮੀਜ਼ ਦੇ ਬਟਨ ਖੁੱਲੇ ਹਨ, ਕੁਰਸੀ ਤੇ ਹੀ ਸੋਇਆ ਪਿਆ ਹੈ। ਸਾਰੇ ਜਿਹੜੇ ਹਨ ਆਸ-ਪਾਸ ਵਾਲੇ ਉਹ ਵੀ ਥੱਲੇ ਸੋਏ ਪਏ ਹਨ ਅਤੇ ਥਾਣੇ ਦਾ ਮਾਹੌਲ ਇੰਜ ਲੱਗ ਰਿਹਾ ਹੈ ਜਿਵੇਂ ਕੋਈ ਬੱਕਰੀ ਖਾਨਾ ਹੋਵੇ। ਚਲੋ ਜੀ, ਅੰਦਰ ਆਂਦਾ ਹੈ, ਐਸਐਚਓ ਸਾਹਿਬ ਨੂੰ ਆਵਾਜ਼ ਮਾਰ ਕੇ ਜਗਾਉਂਦੇ ਹਨ, ਐਸਐਚਓ ਸਾਹਿਬ ਉੱਠੋ। ਅਤੇ ਐਸਐਚਓ ਜਿਵੇਂ ਦੇਖਦਾ ਹੈ ਵੀ ਇਹ ਕੌਣ ਹੈ ਜਿਹੜਾ ਮੈਨੂੰ ਨੀਂਦ 'ਚ ਜਗਾ ਰਿਹਾ ਹੈ, ਹਵਲਦਾਰ ਨੇ ਇਹਨੂੰ ਅੰਦਰ ਕਿਵੇਂ ਆਣ ਦਿੱਤਾ, ਇੱਕਦਮ ਗੁੱਸਾ ਹੁੰਦੇ ਹਨ ਵੀ ਉਹ ਹਵਲਦਾਰਾ, ਤੂੰ ਇਹਨੂੰ ਅੰਦਰ ਕਿਵੇਂ ਆਣ ਦਿੱਤਾ, ਤੇਰੀ ਡਿਊਟੀ ਮੈਂ ਕਾਹਦੇ ਤੇ ਲਗਾਈ ਸੀ, ਅੱਜ ਤੈਨੂੰ ਗੇਟ ਤੇ ਲਗਾਇਆ ਸੀ, ਪਹਿਲੇ ਦਿਨ ਤੂੰ ਆਹ ਕਵਾੜਾ ਕਰ ਦਿੱਤਾ ਹੈ, ਦੱਸ ਕਿੰਨੇ ਪੈਸੇ ਲਏ ਹਨ ਇਹਨਾਂ ਤੋਂ? ਹੁਣ ਹਵਲਦਾਰ ਕਹਿੰਦਾ, ਨਹੀਂ ਜੀ ਨਹੀਂ ਜੀ, ਪੈਸੇ ਨਹੀਂ ਲਏ, ਮੇਰੇ ਤੋਂ ਧੱਕੇ ਨਾਲ ਅੰਦਰ ਆ ਗਏ ਹਨ, ਹੁਣੇ ਮੈਂ ਇਹਨਾਂ ਨੂੰ ਬਾਹਰ ਕੱਢ ਦਿੰਦਾ ਹਾਂ। ਇੰਨੇ ਦੇ ਵਿੱਚ ਐਸਪੀ ਸਾਹਿਬ ਹਵਲਦਾਰ ਨੂੰ ਰੋਕਦੇ ਹਨ ਵੀ ਰੁਕੋ ਇੱਕ ਮਿੰਟ, ਮੈਨੂੰ ਇਹਨਾਂ ਨਾਲ ਗੱਲ ਤਾਂ ਕਰਨ ਦਿਓ। ਹੁਣ ਐਸਐਚਓ ਸਾਹਿਬ ਨੂੰ ਕਹਿੰਦੇ ਹਨ ਵੀ ਕੁੜੀ ਨੂੰ ਅਸੀਂ ਲੈਣ ਆਏ ਹਾਂ, ਮੇਰੀ ਭਤੀਜੀ ਹੈ ਅਤੇ ਪਲੀਜ਼ ਉਹਨਾਂ ਨੂੰ ਛੱਡ ਦਿਓ, ਉਹਨਾਂ ਨੂੰ ਰਾਤ ਇੱਥੇ ਨਾ ਰੱਖੋ, ਕੱਲ੍ਹ ਨੂੰ ਅਸੀਂ ਆਪ ਇੱਥੇ ਲਿਆਵਾਂਗੇ, ਜੋ ਵੀ ਤੁਸੀਂ ਮੁਕੱਦਮਾ ਚਲਾਉਣਾ ਹੈ ਕੋਰਟ ਦੇ ਵਿੱਚ ਚਲਾ ਲਿਓ। ਹੁਣ ਐਸਐਚਓ ਕਹਿੰਦਾ ਹੈ, ਮੁਕੱਦਮਾ ਤਾਂ ਦੇਖ ਅਸੀਂ ਇਸ ਤੇ ਵੀ ਚਲਾਣੇ ਹਨ, ਪਹਿਲਾਂ ਤਾਂ ਚੋਰੀ ਦਾ ਕੇਸ ਪਾਇਆ ਸੀ, ਲੇਕਿਨ ਤੁਸੀਂ ਮੈਨੂੰ ਰਾਤ ਬਰਾਤੀ ਤੰਗ ਕਰ ਰਹੇ ਹੋ, ਹੁਣ ਇਸ ਤੇ ਮੈਂ ਚਿੱਟੇ ਦਾ ਕੇਸ ਪਾਵਾਂਗਾ, ਦੇਖੀ ਫਿਰ ਦੋ ਸਾਲ ਤੋਂ ਪਹਿਲਾਂ ਇਹ ਰਿਹਾ ਹੋ ਜਾਵੇ ਤਾਂ ਛੇ ਮਹੀਨੇ ਤੋਂ ਪਹਿਲਾਂ ਇਸ ਦੀ ਜ਼ਮਾਨਤ ਨਹੀਂ ਹੋਣੀ, ਦੇਖੋ ਹੁਣੇ ਭੱਜੋ ਇੱਥੋਂ, ਨਹੀਂ ਤਾਂ ਫਿਰ ਕਤਲ ਦਾ ਕੇਸ ਪੈ ਜਾਣਾ ਹੈ, ਚਿੱਟੇ ਤਾਂ ਫਿਰ ਵੀ ਮਾੜੀ ਮੋਟੀ ਗੱਲ ਹੈ। ਚਲੋ ਜੀ, ਹੁਣ ਜਿਹੜਾ ਐਸਪੀ ਹੈ ਉਹ ਕਹਿੰਦਾ ਐਂ ਕਿਵੇਂ ਕੇਸ ਪਾ ਸਕਦੇ ਹੋ ਤੁਸੀਂ, ਇਸ ਦੇ ਮੁੰਡੇ ਨੂੰ ਵੀ ਇੱਥੇ ਰੱਖ ਰੱਖਿਆ ਹੈ, ਭਲਾ ਉਸ ਤੇ ਕਿਹੜਾ ਕੇਸ ਪਾਇਆ ਹੈ? ਹੁਣ ਉਹ ਕਹਿੰਦਾ ਜੀ ਕੇਸ ਤਾਂ ਅਸੀਂ ਐਂ ਪਾ ਦਿੰਦੇ ਹਾਂ, ਕੇਸ ਤਾਂ ਅਸੀਂ ਤੇਰੇ ਤੇ ਵੀ ਪਾ ਦਾਂਗੇ, ਜੇਕਰ ਤੂੰ ਹੁਣ ਇੱਥੋਂ ਨਾ ਗਿਆ, ਨਹੀਂ ਤਾਂ ਫਿਰ ਦੇਖ ਲੈ, ਫਿਰ ਹਿਸਾਬ ਲਾ ਲਈ, ਜੇਕਰ ਤੂੰ ਵੀ ਛੇ ਮਹੀਨੇ ਅੰਦਰ ਨਾ ਰਿਹਾ ਤਾਂ ਕੀ ਯਾਦ ਰੱਖੇਂਗਾ ਵੀ ਕਿਹੜੇ ਐਸਐਚਓ ਨਾਲ ਵਾਹ ਪਿਆ ਸੀ। ਕੋਈ ਮੈਂ ਮਾਮੂਲੀ ਐਸਐਚਓ ਨਹੀਂ ਜਿਹੜਾ ਕਿਸੇ ਦਾ ਬੋਲਦਾ ਹਾਂ ਤੇ ਕਰਦਾ ਕੁਝ ਨਹੀਂ, ਦੇਖ ਲਈ ਫਿਰ ਇਹਨਾਂ ਦੋਨਾਂ ਦੇ ਨਾਲ ਤੈਨੂੰ ਵੀ ਅੰਦਰ ਰੱਖਾਂਗੇ, ਅੱਜ ਤੋਂ ਬਾਅਦ ਫਿਰ ਜਾਣੇਗਾ ਕਿ ਵੀ ਪੰਗਾ ਕਿਹਦੇ ਨਾਲ ਲਿਆ ਹੈ। ਐਸਐਚਓ ਨੂੰ ਕਹਿੰਦਾ ਹੈ ਐਸਪੀ ਸਾਹਿਬ, ਦੇਖੋ ਗਰੀਬ ਬੰਦੇ ਹਾਂ, ਛੱਡ ਦੋ, ਇਹ ਜਿਹੀ ਗੱਲ ਨਹੀਂ ਹੈ, ਕੁੜੀ ਦਾ ਮਾਮਲਾ ਹੈ ਅਤੇ ਜਵਾਨ ਧੀ ਹੈ, ਐਵੇਂ ਕਿਵੇਂ ਤੁਹਾਡੇ ਸਾਰੀ ਰਾਤ ਹਵਾਲੇ ਰੱਖੀਏ, ਦੇਖੋ ਸਾਹਿਬ ਜਾਣ ਦੋ, ਅਤੇ ਤੁਸੀਂ ਤਾਂ ਰਾਤ ਨੂੰ ਕੁੜੀ ਅੰਦਰ ਰੱਖ ਹੀ ਨਹੀਂ ਸਕਦੇ, ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈ, ਤੁਸੀਂ ਜਾਣ ਦੋ। ਹੁਣ ਜਿਹੜਾ ਐਸਐਚਓ ਕਹਿੰਦਾ ਵੀ ਤੁਹਾਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਤੁਸੀਂ ਇੱਥੋਂ ਜਾਓ ਅਤੇ ਕੁੜੀ ਸਾਰੀ ਰਾਤ ਇੱਥੇ ਰਹੇਗੀ, ਜੇਕਰ ਮੇਰੀ ਗੱਲ ਨਹੀਂ ਮੰਨਣੀ ਤਾਂ ਆਪ ਤੁਹਾਨੂੰ ਮੈਂ ਇਸ ਹਵਾਲਾਤ ਦੇ ਵਿੱਚ ਸਾਰੀ ਰਾਤ ਬੰਦ ਰੱਖਾਂਗਾ, ਸਾਰੀ ਰਾਤ ਤੁਹਾਡੇ ਪੱਟੇ ਨਾ ਫੇਰੇ ਤਾਂ ਮੇਰਾ ਨਾਮ ਬਦਲ ਦੇ। ਹੁਣ ਐਸਪੀ ਕਹਿੰਦਾ ਹੈ, ਨਹੀਂ ਸਾਹਿਬ, ਐਵੇਂ ਕਿਵੇਂ ਤੁਸੀਂ ਮੇਰੇ ਤੇ ਪੱਟੇ ਫੇਰ ਸਕਦੇ ਹੋ, ਇਹ ਜੀ ਕਿਹੜੀ ਧਾਰਾ ਲਗਾ ਸਕਦੇ ਹੋ, ਮੈਂ ਤੁਹਾਡੇ ਨਾਲ ਕਿਹੜਾ ਗੁਨਾਹ ਕਰ ਦਿੱਤਾ ਹੈ, ਦੱਸੋ ਤਾਂ ਸਹੀ। ਹੁਣ ਐਸਐਚਓ ਨੂੰ ਗੁੱਸਾ ਆ ਜਾਂਦਾ ਹੈ ਵੀ ਕਮਾਲ ਦੀ ਗੱਲ ਹੈ ਵੀ ਗਰੀਬ ਮਜ਼ਦੂਰ ਬੰਦਾ ਹੋਵੇ, ਪਹਿਲਾਂ ਇਸ ਦਾ ਜਿਹੜਾ ਭਾਣਜਾ ਹੈ ਅਤੇ ਭਾਣਜੀ ਹੈ ਉਹਨੂੰ ਅੰਦਰ ਸੱਟ ਰੱਖਿਆ ਹੋਵੇ, ਹਜੇ ਵੀ ਜ਼ੁਬਾਨ ਲੜਾ ਰਿਹਾ ਹੈ ਅਤੇ ਵਾਪਸ ਜਾਣ ਦਾ ਨਾਂ ਨਹੀਂ ਲੈ ਰਿਹਾ ਅਤੇ ਬਿਲਕੁਲ ਨਿਡਰ ਹੋ ਕੇ ਇੱਥੇ ਖੜਾ ਹੈ। ਲੱਗਦਾ ਹੈ ਇਸ ਦਾ ਪੁਲਿਸ ਵਾਲਿਆਂ ਨਾਲ ਕੋਈ ਵਾਹ ਨਹੀਂ ਪਿਆ। ਚਲੋ ਜੀ, ਇੱਕ ਵੱਟ ਕੇ ਚਪੇੜਾ ਭਰਦਾ ਹੈ ਅਤੇ ਸਿੱਧਾ ਐਸਪੀ ਸਾਹਿਬ ਦੀ ਗੱਲ੍ਹ ਤੇ ਜੜ ਦਿੰਦਾ ਹੈ। ਹੁਣ ਐਸਪੀ ਸਾਹਿਬ ਨੂੰ ਪੂਰਾ ਗੁੱਸਾ ਆ ਗਿਆ ਹੈ ਅਤੇ ਹੁਣ ਉਹਨਾਂ ਦਾ ਜਿਹੜਾ ਪੂਰਾ ਕੰਟਰੋਲ ਹੈ ਉਹ ਖੋ ਚੁੱਕਿਆ ਹੈ। ਹੁਣ ਉਹਨਾਂ ਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈ। ਤੁਰੰਤ ਆਪਣਾ ਫੋਨ ਘੁਮਾਉਂਦੇ ਹਨ ਅਤੇ ਨਾਲ ਵਾਲੇ ਥਾਣੇ ਦੇ ਵਿੱਚ ਫੋਨ ਕਰ ਦਿੰਦੇ ਹਨ ਵੀ ਜਲਦੀ ਤੋਂ ਜਲਦੀ ਫੋਰਸ ਇੱਥੇ ਭੇਜੋ, ਬਹੁਤ ਜ਼ਿਆਦਾ ਲੋੜ ਹੈ। ਹੁਣ ਐਸਐਚਓ ਦੇ ਕੰਨ ਖੜੇ ਹੋ ਗਏ ਹਨ ਵੀ ਫੋਰਸ ਇਹ ਆਮ ਬੰਦਾ ਕਿਵੇਂ ਮੰਗਾ ਰਿਹਾ ਹੈ ਅਤੇ ਤੁਰੰਤ ਇੱਕਦਮ ਪੁੱਛਦਾ ਹੈ, ਸਾਹਿਬ ਤੁਸੀਂ ਕੌਣ ਹੋ, ਮੇਰੇ ਤੋਂ ਗਲਤੀ ਹੋ ਗਈ ਹੈ। ਹੱਥ ਜੋੜ ਲੈਂਦਾ ਹੈ, ਗੋਡਿਆਂ ਭਰਨੇ ਬੈਠ ਜਾਂਦਾ ਹੈ। ਹੁਣ ਐਸਪੀ ਸਾਹਿਬ ਕਹਿੰਦਾ ਹੈ ਵੀ ਹਾਲੇ ਤਾਂ ਤੂੰ ਦੇਖਿਆ ਕੀ ਹੈ, ਵੱਟ ਕੇ ਚਪੇੜਾ ਮਾਰਿਆ ਹੈ ਨਾ ਮੇਰੇ, ਹੁਣ ਦੇਖੀ ਤੇਰਾ ਬਣਦਾ ਕੀ ਹੈ, ਤੈਨੂੰ ਮੈਂ ਬਹੁਤ ਦਿਨ ਹੋ ਗਏ ਬਖਸ਼ਦਿਆਂ ਨੂੰ, ਤੇਰੀ ਸ਼ਿਕਾਇਤਾਂ ਬਹੁਤ ਆਈਆਂ ਹਨ, ਅੱਜ ਤੋਂ ਬਾਅਦ ਫਿਰ ਨਾਮ ਨਾ ਜਾਣੀ ਵੀ ਮੈਂ ਐਸਪੀ ਹਾਂ ਕਿ ਕਿਹੜਾ ਹਾਂ, ਜੇਕਰ ਮਾਮੂਲੀ ਜਿਹਾ ਐਸਐਚਓ ਮੇਰੇ ਥੱਪੜ ਮਾਰ ਦੇਗਾ। ਐਸਐਚਓ ਦੇ ਕੰਨ ਲਾਲ ਹੋ ਗਏ ਹਨ। ਤੁਰੰਤ ਬੈਠੇ ਬੈਠਿਆਂ ਦੀ ਉਸਦੀ ਦਿਲ ਦੀ ਧੜਕਣ ਵੱਧ ਗਈ ਹੈ ਵੀ ਐਸਪੀ ਸਾਹਿਬ ਨਾਲ ਮੇਰਾ ਵਾਹ ਪੈ ਗਿਆ ਹੈ। ਹੁਣ ਐਸਪੀ ਸਾਹਿਬ ਆਪਣਾ I card ਕੱਢ ਕੇ ਉਹਨੂੰ ਦਿਖਾਉਂਦੇ ਹਨ। ਜਿਵੇਂ ਹੀ ਦਿਖਾਉਂਦੇ ਹਨ, ਨਾਲ ਜਿਹੜੇ ਸੁੱਤੇ ਪਏ ਹਨ, ਜਿਹੜੇ ਹਵਲਦਾਰ ਹਨ, ਸਾਰਾ ਕੁਝ ਦੇਖ ਰਹੇ ਹਨ, ਹੱਸ ਰਹੇ ਹਨ ਅਤੇ ਬਿਲਕੁਲ ਕੋਈ ਵੀ ਪਰਵਾਹ ਨਹੀਂ ਕਰ ਰਹੇ। ਉਹ ਸਾਰੇ ਇੱਕਦਮ ਖੜੇ ਹੋ ਜਾਂਦੇ ਹਨ, ਸਾਵਧਾਨ ਦੇ ਵਿੱਚ ਆ ਜਾਂਦੇ ਹਨ, ਸਲੂਟ ਮਾਰਦੇ ਹਨ ਵੀ ਇਹ ਤਾਂ ਐਸਪੀ ਜਿਹੜਾ ਹੈ ਆਪਣੇ ਥਾਣੇ ਦੇ ਵਿੱਚ ਆ ਗਿਆ ਹੈ। ਇੱਕਦਮ ਸਾਰੇ ਜਿਹੜੇ ਹਨ ਹੈਰਾਨ ਰਹਿ ਗਏ ਹਨ, ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੈ। ਹੁਣ ਸਾਰਿਆਂ ਨੂੰ ਲੱਗਣ ਲੱਗ ਪਿਆ ਹੈ ਪੈਨਸ਼ਨ ਨੇੜੇ ਹੈ, ਹੋ ਸਕਦਾ ਹੈ ਐਸਪੀ ਆਪਾਂ ਨੌਕਰੀ ਤੋਂ ਕੱਢ ਦੇ। ਹੁਣ ਸਾਰੇ ਗੋਡਿਆਂ ਭਰਨੇ ਬੈਠ ਗਏ ਹਨ ਵੀ ਅਸੀਂ ਗਰੀਬ ਬੰਦੇ ਹਾਂ, ਸਾਨੂੰ ਛੱਡ ਦਿਓ, ਗਲਤੀ ਹੋ ਗਈ ਹੈ, ਸਾਰੀ ਗਲਤੀ ਐਸਐਚਓ ਦੀ ਹੈ। ਹੁਣ ਕਹਿੰਦਾ ਵੀ ਐਸਐਚਓ ਦੀ ਗਲਤੀ ਸੀ ਤਾਂ ਤੁਸੀਂ ਵੀ ਰੋਕ ਸਕਦੇ ਸੀ, ਤੁਸੀਂ ਡਿਊਟੀ ਕਾਹਦੀ ਕਰ ਰਹੇ ਹੋ, ਆਪਣੇ ਹਾਈ ਕਮਾਨ ਨੂੰ ਖਬਰ ਦਿੰਦੇ ਵੀ ਐਸਐਚਓ ਇਹ ਕੰਮ ਕਰ ਰਿਹਾ ਹੈ, ਅਸੀਂ ਆਪੇ ਦੇਖ ਲੈਂਦੇ, ਤੁਹਾਡੀ ਡਿਊਟੀ ਕਿਹੜੀ ਸੀ, ਤੁਸੀਂ ਵੀ ਵਿੱਚ ਮਿਲੇ ਹੋ, ਤੁਸੀਂ ਵੀ ਰਿਸ਼ਵਤਖੋਰ ਹੋ ਅਤੇ ਬਰਾਬਰ ਦੇ ਹੱਕਦਾਰ ਹੋ। ਜੇਕਰ ਐਸਐਚਓ ਲੱਖ ਰੁਪਏ ਲਏਗਾ ਤਾਂ ਤੁਸੀਂ ਵੀ ਤਾਂ ਦਸ ਦਸ ਹਜ਼ਾਰ ਸਾਰੇ ਲਓਗੇ। ਤਾਂ ਦੇਖ ਲਓ ਬਾਈ, ਹੁਣ ਜੇਕਰ ਐਸਐਚਓ ਹੁਣ ਸਸਪੈਂਡ ਹੋਣ ਲੱਗਿਆ ਹੈ, ਤੁਸੀਂ ਵਿਚਾਰੇ ਦਾ ਸਾਥ ਛੱਡ ਰਹੇ ਹੋ, ਇਹ ਤਾਂ ਭਾਈ ਗਲਤ ਗੱਲ ਹੈ। ਹੁਣ ਤੁਹਾਨੂੰ ਯਾਰੀ ਨਿਭਾਉਣੀ ਪਏਗੀ ਅਤੇ ਐਸਐਚਓ ਨਾਲ ਤੁਹਾਨੂੰ ਵੀ ਸਸਪੈਂਡ ਹੋਣਾ ਪਵੇਗਾ। ਸਾਰੇ ਜਣੇ ਜਿਹੜੇ ਹਨ ਪੈਰ ਫੜਦੇ ਹਨ। ਇੰਨੇ ਦੇ ਵਿੱਚ ਸਾਰੀ ਫੋਰਸ ਜਿਹੜੀ ਹੈ ਦੂਜੇ ਥਾਣੇ ਵਾਲੀ ਉਹ ਵੀ ਉੱਥੇ ਆ ਜਾਂਦੀ ਹੈ। ਸਾਰਿਆਂ ਦੇ ਜਿਹੜੇ ਹਥਿਆਰ ਹਨ ਜ਼ਬਤ ਕਰ ਲਏ ਜਾਂਦੇ ਹਨ ਅਤੇ ਤੁਰੰਤ ਜਿਹੜੀ ਕੁੜੀ ਹੈ ਉਸ ਨੂੰ ਬਾਹਰ ਕੱਢਿਆ ਜਾਂਦਾ ਹੈ। ਮੁੰਡਾ ਜਿਹੜਾ ਫੱਟੜ ਹੋ ਗਿਆ ਸੀ ਵਿਚਾਰਾ, ਬਹੁਤ ਜ਼ਖਮੀ ਸੀ, ਤੁਰਿਆ ਵੀ ਨਹੀਂ ਜਾ ਰਿਹਾ ਸੀ। ਆਪ ਉਸ ਨੂੰ ਐਸਪੀ ਸਾਹਿਬ ਜਿਹੜੇ ਹਨ ਆਪਣੇ ਮੋਢਿਆਂ ਤੇ ਚੱਕਦੇ ਹਨ ਅਤੇ ਤੁਰੰਤ ਹਸਪਤਾਲ ਦੇ ਵਿੱਚ ਲਿਜਾਣ ਦੇ ਲਈ ਕਹਿੰਦੇ ਹਨ। ਨਾਲ ਵਾਲੇ ਜਿਹੜੇ ਹਵਲਦਾਰ ਹਨ ਦੂਜੇ ਥਾਣੇ ਵਾਲੇ, ਉਹ ਉਸ ਨੂੰ ਹਸਪਤਾਲ ਲੈ ਜਾਂਦੇ ਹਨ ਅਤੇ ਕੁੜੀ ਐਸਪੀ ਸਾਹਿਬ ਦਾ ਧੰਨਵਾਦ ਕਰਦੀ ਹੈ, ਕਹਿੰਦੀ ਹੈ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਇੱਜ਼ਤ ਰੱਖ ਲਈ ਹੈ, ਨਹੀਂ ਤਾਂ ਕੱਲ੍ਹ ਨੂੰ ਸਾਰੇ ਪਿੰਡ ਦੇ ਵਿੱਚ ਗੱਲ ਫੈਲ ਜਾਣੀ ਸੀ ਵੀ ਫਲਾਣੀ ਕੁੜੀ ਜਿਹੜੀ ਹੈ ਸਾਰੀ ਰਾਤ ਹਵਾਲਾਤ ਦੇ ਵਿੱਚ ਬੰਦ ਰਹੀ ਹੈ, ਹੋ ਸਕਦਾ ਹੈ ਇਸ ਨੇ ਮੈਨੂੰ ਜੇਲ੍ਹ ਵੀ ਕਰਾ ਦੇਣੀ ਸੀ, ਤੁਹਾਡਾ ਮੈਂ ਕਿਵੇਂ ਅਹਿਸਾਨ ਮੰਨਾਂ? ਹੁਣ ਐਸਪੀ ਕਹਿੰਦਾ ਵੀ ਇਹ ਤਾਂ ਮੇਰਾ ਫਰਜ਼ ਸੀ, ਮੈਂ ਜੇਕਰ ਗਰੀਬ ਬੰਦੇ ਦੀ ਮਦਦ ਨਾ ਕਰਾਂਗਾ ਤਾਂ ਕਿਹਦੀ ਕਰਾਂਗਾ? ਅਮੀਰ ਬੰਦੇ ਤਾਂ ਆਪਣੀ ਮਦਦ ਆਪ ਕਰ ਲੈਂਦੇ ਹਨ, ਗਰੀਬਾਂ ਦਾ ਤਾਂ ਵਿਚਾਰਿਆਂ ਦਾ ਰੱਬ ਰਾਖਾ ਹੁੰਦਾ ਹੈ। ਮੈਂ ਅੱਜ ਆਪਣਾ ਫਰਜ਼ ਅਦਾ ਕੀਤਾ ਹੈ। ਕਿਸੇ ਵੇਲੇ ਮੈਂ ਵੀ ਗਰੀਬ ਸੀ, ਮੈਂ ਵੀ ਹੋਟਲ ਤੇ ਭਾਂਡੇ ਮਾਂਜਿਆ ਕਰਦਾ ਸੀ। ਮੈਨੂੰ ਯਾਦ ਹੈ ਉਹ ਦਿਨ ਜਦੋਂ ਮੇਰੇ ਪਿਤਾ ਕਹਿੰਦੇ ਸਨ ਵੀ ਆਪਾਂ ਬਹੁਤ ਗਰੀਬ ਹਾਂ, ਤੈਨੂੰ ਹੋਟਲ ਤੇ ਭਾਂਡੇ ਮਾਂਜਣੇ ਪੈਣੇ ਹਨ। ਨਾਲ ਨਾਲ ਮੈਂ ਆਪਣੀ ਪੜ੍ਹਾਈ ਜਾਰੀ ਰੱਖੀ, ਹੌਲੀ ਹੌਲੀ ਮੈਂ ਵੀ ਵੱਡਾ ਬੰਦਾ ਬਣ ਗਿਆ, ਮੈਂ ਵੀ ਐਸਪੀ ਬਣ ਗਿਆ। ਅੱਜ ਜੇਕਰ ਮੈਂ ਆਪਣੇ ਪੈਰਾਂ ਤੇ ਖੜਾ ਹਾਂ ਤਾਂ ਮੈਂ ਆਪਣੀ ਮਿਹਨਤ ਸਦਕਾ ਹਾਂ, ਉਸ ਗਰੀਬੀ ਦੇ ਸਦਕਾ ਹਾਂ, ਤਾਂ ਕਰਕੇ ਮੈਂ ਆਪਣੇ ਪੈਰ ਨਹੀਂ ਭੁੱਲਦਾ, ਤਾਂ ਹੀ ਕਰਕੇ ਮੈਂ ਗਰੀਬਾਂ ਦੀ ਆਵਾਜ਼ ਸਦਾ ਸੁਣਦਾ ਹਾਂ। ਮੈਂ ਉਹਨਾਂ ਦੇ ਵਿੱਚੋਂ ਨਹੀਂ ਜਿਹੜੇ ਗਰੀਬੀ ਚੋਂ ਉੱਠ ਕੇ ਅਮੀਰ ਬਣੇ ਹਨ, ਬਾਅਦ ਦੇ ਵਿੱਚ ਆਪਣੀਆਂ ਜੜ੍ਹਾਂ ਆਪਣੇ ਪੈਰ ਭੁੱਲ ਗਏ ਹਨ। ਮੈਂ ਸਾਰਿਆਂ ਨੂੰ ਯਾਦ ਰੱਖਦਾ ਹਾਂ। ਹੁਣ ਸਾਰੇ ਜਣੇ ਜਿਹੜੇ ਹਨ ਕੋਲ ਖੜੇ ਇਹ ਗੱਲ ਸੁਣ ਕੇ ਸਲੂਟ ਮਾਰਦੇ ਹਨ ਅਤੇ ਕਹਿੰਦੇ ਹਨ ਬਹੁਤ ਵਧੀਆ ਗੱਲ ਹੈ। ਹੁਣ ਇਹ ਖਬਰ ਜਿਹੜੀ ਹੈ ਅਗਲੇ ਦਿਨ ਸਾਰੀਆਂ ਅਖਬਾਰਾਂ ਦੇ ਵਿੱਚ ਹੈਡਲਾਈਨ ਬਣ ਕੇ ਛਪ ਜਾਂਦੀ ਹੈ ਵੀ ਐਸਪੀ ਸਾਹਿਬ ਨੇ ਗਰੀਬ ਮਜ਼ਦੂਰ ਦੇ ਭੇਸ ਦੇ ਵਿੱਚ ਕੁੜੀ ਨੂੰ ਰਾਤ ਬਰਾਤੀ ਥਾਣੇ ਦੇ ਵਿੱਚੋਂ ਛੁਡਾਇਆ ਹੈ। ਹੁਣ ਸਾਰੇ ਜਣੇ ਐਸਪੀ ਸਾਹਿਬ ਦਾ ਧੰਨਵਾਦ ਕਰਦੇ ਹਨ, ਵਾਹ ਵਾਹ ਕਰਦੇ ਹਨ ਵੀ ਬਹੁਤ ਵਧੀਆ ਕੰਮ ਕੀਤਾ ਹੈ ਅਤੇ ਪੂਰੇ ਥਾਣੇ ਨੂੰ ਸਸਪੈਂਡ ਜਿਹੜਾ ਐਸਪੀ ਸਾਹਿਬ ਨੇ ਉਸ ਰਾਤ ਕੀਤਾ ਸੀ ਉਸ ਦਾ ਵੀ ਵਾਹ ਵਾਹ ਕਰਦੇ ਹਨ ਵੀ ਇਸ ਤੋਂ ਵੱਡੀ ਰੀਸ ਨਹੀਂ ਹੋ ਸਕਦੀ। ਹੁਣ ਬਸ ਉਹਨਾਂ ਤੇ ਮੁਕੱਦਮਾ ਚਲਾ ਕੇ ਅੱਧਿਆਂ ਨੂੰ ਜੇਲ੍ਹ ਦੇ ਵਿੱਚ ਕਰਾ ਦਿਓ ਤਾਂ ਕਰਕੇ ਸਾਰਿਆਂ ਨੂੰ ਚੈਨ ਮਿਲੇਗੀ। ਚਲੋ ਜੀ, ਐਸਪੀ ਸਾਹਿਬ ਉਹਨਾਂ ਤੇ ਮੁਕੱਦਮਾ ਛੇੜਦੇ ਹਨ। ਉਹ ਜਿਹੜੀ ਫੁਟੇਜ ਹੈ ਉਸ ਰਾਤ ਦੀ, ਜੋ ਕਿ ਉਹਨਾਂ ਨੇ ਬਟਨ ਦੇ ਵਿੱਚ ਕੈਮਰਾ ਲੁਕੋਇਆ ਸੀ, ਉਹ ਸਾਰੀ ਕੋਰਟ ਦੇ ਵਿੱਚ ਪੇਸ਼ ਕੀਤੀ ਜਾਂਦੀ ਹੈ। ਕੋਰਟ ਵੀ ਦੇਖਦਾ ਹੈ ਵੀ ਹਾਂ ਕਮਾਲ ਦੀ ਗੱਲ ਹੈ ਅਤੇ ਸਾਰਿਆਂ ਨੂੰ ਬਿਲਕੁਲ ਡਿਊਟੀ ਤੋਂ ਨਿਰਸਤ ਕਰ ਦਿੰਦਾ ਹੈ ਅਤੇ ਜਿਹੜਾ ਥਾਣੇਦਾਰ ਹੈ ਉਸ ਨੂੰ ਛੇ ਮਹੀਨੇ ਦੀ ਸਜ਼ਾ ਹੋ ਜਾਂਦੀ ਹੈ। ਚਲੋ ਜੀ, ਐਸਪੀ ਵੀ ਬਹੁਤ ਖੁਸ਼ ਹੈ, ਕੁੜੀ ਜਿਹੜੀ ਹੈ ਉਹ ਵੀ ਬਹੁਤ ਖੁਸ਼ ਹੈ ਅਤੇ ਅਤੇ ਉਹ ਵੀ ਪ੍ਰੇਰਨਾ ਲੈਂਦੀ ਹੈ ਜੇਕਰ ਚੰਗੇ ਬੰਦੇ ਵੱਡੇ ਬੰਦੇ ਬਣ ਜਾਂਦੇ ਹਨ ਤਾਂ ਕਿੰਨਾ ਕੁਝ ਵਧੀਆ ਹੋ ਜਾਂਦਾ ਹੈ। ਉਹ ਵੀ ਫਿਰ ਇੱਕ ਵੱਡਾ ਬੰਦਾ ਬਣਨ ਦੀ ਅਤੇ ਐਸੇ ਤਰ੍ਹਾਂ ਲੋਕਾਂ ਦੀ ਮਦਦ ਕਰਨ ਦੀ ਸਹੁੰ ਖਾਂਦੀ ਹੈ ਅਤੇ ਆਪਣੀ ਪੜ੍ਹਾਈ ਦੇ ਵਿੱਚ ਦੁਬਾਰਾ ਜੁਟ ਜਾਂਦੀ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਕੀ ਕਹਿਣਾ ਚਾਹੋਗੇ ਤੁਸੀਂ ਐਸਪੀ ਪਵਨ ਕੁਮਾਰ ਦੇ ਬਾਰੇ? ਦੱਸੋ ਜੀ ਕਮੈਂਟ ਦੇ ਵਿੱਚ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦੇਖਦੇ ਰਹੋ ਜੀ ਸਾਡਾ ਚੈਨਲ Parm Bani. ਜੇਕਰ ਨਵੇਂ ਹੋ ਤਾਂ ਕਰ ਲਓ ਜੀ ਚੈਨਲ ਨੂੰ ਸਬਸਕ੍ਰਾਈਬ। ਹਾਂਜੀ, ਦਿਓ ਜੀ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।